ਮਹਿਲਾ ਤੀਜਾ। ਰਾਮ ਕਲੀ RAM ਮਨ ਵਸਿਆ, ਤਾਂ ਬਣਿਆ ਸ਼ਿੰਗਾਰ। ਗੁਰ ਕੈ ਸ਼ਬਦ ਕਮਲ ਬਿਗਸਿਆ, ਤਾਂ ਸੌਂਪਿਆ ਭਗਤ ਭੰਡਾਰ। ਭਰਮ ਗਿਆ ਤਾਂ ਜਾਗਿਆ, ਚੂਕਾ ਅਗਿਆਨ ਅੰਧਾਰ। ਤਿਸਨੋ ਰੂਪ ਅਤ ਅਗਲਾ, ਜਿਸ ਹਰ ਨਾਲ ਪਿਆਰ। ਸਦਾ ਰਵੈ ਪਿਰ ਆਪਣਾ, ਸ਼ੋਭਾਵੰਤੀ ਨਾਰ। ਮਨਮੁਖ ਸ਼ਿੰਗਾਰ ਨਾ ਜਾਣਨੀ, ਜਾਸਨ ਜਨਮ ਸਭ ਹਾਰ। ਬਿਨ ਹਰ ਭਗਤੀ ਸ਼ਿੰਗਾਰ ਕਰੈ, ਨਿਤ ਜੰਮੈ ਹੋਏ ਖੁਆਰ। ਸੰਸਾਰੇ ਵਿੱਚ ਸ਼ੋਭ ਨਾ ਪਾਇਨੀ, ਅੱਗੇ ਜੇ ਕਰੇ ਸੋ ਜਾਣੈ ਕਰਤਾਰ। ਨਾਨਕ ਸੱਚਾ ਏਕ ਹੈ, ਦੁ ਵਿੱਚ ਹੈ ਸੰਸਾਰ। ਚੰਗੈ ਮੰਦੈ ਆਪ ਲਾਇਨ, ਸੋ ਕਰਨ ਜੇ ਆਪ ਕਰਾਏ ਕਰਤਾਰ। ਮਹਿਲਾ ਤੀਜਾ। ਬਿਨ ਸਤਿਗੁਰ ਸੇਵੇ ਸ਼ਾਂਤ ਨ ਆਵਈ, ਦੂਜੀ ਨਾਹੀ ਜਾਇ। ਜੇ ਬਹੁ ਤੇਰਾ ਲੋਚੀਐ, ਵਿਣ ਕਰਮਾ ਪਾਇਆ ਨਾ ਜਾਇ। ਅੰਤਰ ਲੋਭ ਵਿਕਾਰ ਹੈ, ਦੂਜੈ ਪਾਏ ਖੁਆਇ। ਤਿਨ ਜੰਮਣ ਮਰਨ ਨਾ ਚੁਕਈ, ਹਉਮੈ ਵਿੱਚ ਦੁਖ ਪਾਏ। ਜਿਨੀ ਸਤਿਗੁਰ ਸਿਉ ਚਿਤ ਲਾਇਆ, ਸੋ ਖਾਲੀ ਕੋਈ ਨਾਹੀ। ਤਿਨ ਜਮ ਕੀ ਤਲਬ ਨਾ ਹੋਵਈ, ਨਾ ਹੋਏ ਦੁਖ ਸਹਾਇ। ਨਾਨਕ ਗੁਰਮੁਖ ਉਬਰੇ, ਸੱਚੈ ਸ਼ਬਦ ਸਮਾਹਿ। ਪੌੜੀ। ਆਪ ਅਲਿਪਤ ਸਦਾ ਰਹੈ, ਹੋਰ ਧੰਦੈ ਸਭ ਧਾਵੈ। ਆਪ ਨਿਹਚਲ ਅਚਲ ਹੈ, ਹੋਰ ਆਵੈ ਜਾਵੈ। ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵੈ। ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵੈ। ਸੱਚਾ ਗਹਿਰ ਗੰਭੀਰ ਹੈ, ਗੁਰ ਸ਼ਬਦ ਬੁਝਾਈ। ਸ਼ਲੋਕ ਮਹਿਲਾ ਤੀਜਾ। ਸੱਚਾ ਨਾਮ ਧਿਆਏ ਤੂੰ, ਸਭੋ ਵਰਤੈ ਸੱਚ। ਨਾਨਕ ਹੁਕਮੈ ਜੋ ਬੁਝੈ, ਸੋ ਫਲ ਪਾਏ ਸੱਚ। ਕਥਨੀ ਬਦਨੀ ਕਰਤਾ ਫਿਰੈ, ਹੁਕਮ ਨਾ ਬੂਝੈ ਸੱਚ। ਨਾਨਕ ਹਰ ਕਾ ਭਾਣਾ ਮੰਨੇ ਸੋ ਭਗਤ ਹੋਏ, ਵਿਣ ਮੰਨੇ ਕੱਚ ਨਿਕੱਚ। ਮਹਿਲਾ ਤੀਜਾ। ਮਨਮੁਖ ਬੋਲ ਨਾ ਜਾਣਨੀ, ਉਹਨਾਂ ਅੰਦਰ ਕਾਮ ਕ੍ਰੋਧ ਅਹੰਕਾਰ। ਓਏ ਥਾਉ ਕਥਾਉ ਨਾ ਜਾਣਨੀ, ਉਨ ਅੰਤਰ ਲੋਭ ਵਿਕਾਰ। ਓਏ ਆਪਣੇ ਸੁਆਏ ਆਏ ਬਹਿ ਗੱਲਾਂ ਕਰੈ, ਉਹਨਾਂ ਮਾਰੇ ਜਮ ਜੰਦਾਰ। ਅੱਗੈ ਦਰਗਾਹ ਲੇਖੈ ਮੰਗਿਐ, ਮਾਰ ਖੁਆਰ ਕੀਚੈ ਕੂੜਿਆਰ। ਇਹ ਕੂੜੈ ਕੀ ਮਲ ਕਿਉ ਉਤਰੈ, ਕੋਈ ਕੱਢੋ ਇਹ ਵਿਚਾਰ। ਸਤਿਗੁਰ ਮਿਲੈ ਤਾਂ ਨਾਮ ਦਿੜਾਏ, ਸਭ ਕਿਲਵਿਖ ਕੱਟਣ ਹਾਰ। ਨਾਮ ਜਪੇ ਨਾਮੁ ਆਰਾਧੇ, ਤਿਸ ਜਨ ਕੋ ਕਰੋ ਸਭ ਨਮਸਕਾਰ। ਮਲ ਕੂੜੀ ਨਾਮ ਉਤਾਰੀਅਨ, ਜਪ ਨਾਮ ਹੋਆ ਸਚਿਆਰ। ਜਨ ਨਾਨਕ ਜਿਸ ਦੇ ਇਹ ਚਲਤ ਹੈ, ਸੋ ਜੀਵੋ ਦੇਵਨਹਾਰ।